ਕਿੰਨੇ ਕੁ ਆਪਣੇ ਘਰਦਿਆਂ ਨੂੰ ਮਿਸ ਕਰਦੇ ਹੋ, ਕਿੰਨੇ ਕੁ ਯਾਦ ਆਉਂਦੀ ਹੈ?
ਬਹੁਤ ਯਾਦ ਆਉਂਦੀ ਹੈ ਰਾਤ ਨੂੰ, ਕभी ਰੋਣਾ ਰਾਣਾ ਆ ਜਾਂਦਾ, ਕभी ਯਾਦ ਆਉਂਦੀ ਹੈ, ਕੀ ਕਰੀਏ? ਜੇ ਉਹ ਹੁੰਦੇ ਹਾਲਾਤ ਨਾ ਮੈਨੂੰ ਦੇਖਣੇ ਪੈਂਦੇ। ਹੁਣ ਬਾਹਰ ਜਾ ਕੇ ਤੁਹਾਨੂੰ ਪਤਾ ਕੌਣ ਪੁੱਛਦਾ? ਬਾਹਰ ਤਾਂ ਹਰੇਕ ਬੰਦੇ ਦਾ ਖੂਨ ਹੀ ਚਿੱਟਾ ਹੋ ਜਾਂਦਾ। ਮੇਰੀ ਭੈਣ ਰਹਿੰਦੀ ਹੈ ਕਿੱਥੇ, ਨਾਲ ਹੀ ਰਹਿੰਦੀ ਹੈ ਕੈਂਸਰ ਹਸਪਤਾਲ ਦੇ ਕੋਲੇ। ਕਦੇ ਫੋਨ ਵੀ ਨਹੀਂ ਉਹਦਾ ਆਇਆ, ਕਦੇ ਮਿਲਣ ਵੀ ਨਹੀਂ ਆਈ, ਦਸ ਮਿੰਟ ਦਾ ਰਸਤਾ। ਬੜਾ ਮੈਂ ਮੇਰੇ ਨੂੰ ਪਛਤਾਉਂਦਾ ਉਹ ਮੇਰਾ ਮੈਨੂੰ ਬਹੁਤ ਜ਼ਿਆਦਾ ਉਹਦਾ। ਬੱਲੇ ਬੱਲੇ ਹੁੰਦੀ ਸੀ ਉਹਦੀ ਘਰ ਦੇ ਵਿੱਚ ਰਿਸ਼ਤੇਦਾਰਾਂ 'ਚ। ਕੋਈ ਰਿਸ਼ਤੇਦਾਰ ਮੇਰੇ ਤੋਂ ਬਗੈਰ ਪੁੱਛੇ ਤੇ ਨਹੀਂ ਸੀ ਕੰਮ ਕਰਦਾ।
ਆਪਰੇਟ ਹੋਇਆ ਸੀ, ਠੀਕ ਹੈ, ਉਦੋਂ ਵੀ ਨਹੀਂ ਮੁੰਡੇ ਨੇ ਪੁੱਛਿਆ, ਕਦੇ ਕਾਲ ਕੀਤੀ ਵੀ ਕਿੱਦਾਂ ਹੋਇਆ, ਕਿਵੇਂ ਹੋਇਆ?
ਨਹੀਂ, ਕੋਈ ਨਹੀਂ। ਉਹ ਕਹਿੰਦਾ ਮੇਰੇ ਕੋਲ ਮਰ ਗਿਆ ਤੂੰ ਲੜੀ।
ਅੱਛਾ।
ਮੇਰੇ ਕੋਲ ਮਰ ਗਿਆ, ਏਦਾਂ ਕਹਿੰਦਾ ਮੈਨੂੰ ਬੋਲਦੇ। ਮੈਂ ਕਿਹਾ ਕੋਈ ਨਹੀਂ ਪੁੱਤ, ਤੂੰ ਜਿਉਂਦਾ ਰਹਿ, ਤੂੰ ਜਿਉਂਦਾ ਰਹਿ, ਮੈਂ ਨਹੀਂ ਤੈਨੂੰ ਕੁਝ ਕਹਿ ਸਕਦਾ, ਤੂੰ ਜੋ ਮਰਜ਼ੀ ਕਹੀ ਚੱਲ। ਏਦਾਂ ਦੇ ਸ਼ਬਦ ਬੋਲਦੇ ਆ ਉਹਨੇ ਮੈਨੂੰ।
ਕਾਰਨ ਇਹ ਤੁਸੀਂ ਤੁਹਾਡੇ ਨਾਲ ਕੋਈ
ਗਾਲਾਂ ਵੀ ਕੱਢੀਆਂ ਬਾਬਾ ਪੈਣਾ ਦੀ ਹੈ।
ਕਿਤੇ ਨਾ ਕਿਤੇ ਖਰਚਾ ਪਾਣੀ ਪੁੱਛਦੇ ਨੇ ਕਿ ਕੀ ਚਾਹੀਦਾ ਬਾਪੂ ਜੀ, ਕੀ ਲੈਣਾ ਆ?
ਮੈਂ ਖਾਤਾ ਪਾਣੀ ਮੈਨੂੰ ਕੋਈ ਨਹੀਂ ਪੁੱਛਦਾ ਉਹ।
ਕੁਛ ਨਹੀਂ ਪੁੱਛਦਾ?
ਮੈਂ ਆਪੇ ਉਦੋਂ ਕਹਿਣ ਜੇ ਉਹਨਾਂ ਦਿਲ ਕਦੇ ਭੇਜਦਾ ਨਹੀਂ ਨਾ ਸੀ।
ਕਦੇ ਨਹੀਂ ਪੁੱਛਿਆ ਕਿ ਕੀ ਜ਼ਰੂਰਤ ਹੈ, ਕੀ ਚਾਹੀਦਾ ਹੈ? ਪੋਤੇ ਪੋਤਰੀਆਂ ਵੀ ਹੈ?
ਤਿੰਨ ਪੋਤੀਆਂ ਹੀ ਨੇ।
ਮਨ ਕਰਦਾ ਉਹਨਾਂ ਕੋਲ ਜਾਣ ਦਾ, ਉਹਨਾਂ ਕੋਲ ਬੈਠਣ ਦਾ?
ਪੋਤੀਆਂ ਜ਼ਿਆਦਾ ਹੋ ਗਈਆਂ, ਬੁੱਢੇ ਤੋਂ ਪੱਕੀ ਲੈਣਾ। ਆਪਾਂ ਆਪ ਠੀਕ ਹੋ ਗਏ ਇੱਥੇ ਭਾਵੇਂ ਰਵਾਂਗੇ, ਨਹੀਂ ਸੇਵਾ ਕਰਾਂਗੇ ਇਹਨਾਂ ਦੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਅੱਜ ਸਾਡੇ ਨਾਲ ਇੱਕ ਇੱਦਾਂ ਦੇ ਬਾਪੂ ਜੀ ਮੌਜੂਦ ਨੇ ਜਿਨ੍ਹਾਂ ਨੇ ਆਪਣੇ ਬੱਚੇ ਨੂੰ ਬਾਹਰ ਭੇਜਣ ਲਈ ਜਿਹੜੇ ਸਾਰੀ ਜ਼ਮੀਨ ਵੇਚਤੀ ਤੇ ਅੱਜ ਇੱਕ ਆਸ਼ਰਮ ਦੇ ਵਿੱਚ ਜਿਹੜੇ ਰਹਿ ਰਹੇ ਨੇ। ਬਹੁਤ ਔਖਾ ਸੌਖਾ ਕਿਤੇ ਨਾ ਕਿਤੇ ਗੁਜ਼ਾਰਾ ਵੀ ਜਿਹੜਾ ਹੈ ਕੀਤਾ ਜਾ ਰਿਹਾ ਹੈ। ਸਾਰੀ ਗੱਲ ਕਰਦੇ ਕਿ ਜਿਹੜੀ ਜ਼ਮੀਨ ਆ ਇਹਨਾਂ ਵੱਲੋਂ ਵੇਚੀ ਗਈ ਹੈ ਜਾਂ ਇਹਨਾਂ ਦੇ ਪੁੱਤ ਵੱਲੋਂ ਵੇਚੀ ਗਈ ਹੈ। ਅੱਜ ਇਹਨਾਂ ਦਾ ਪੁੱਤ ਇੰਗਲੈਂਡ ਜਾ ਕੇ ਇਹਨਾਂ ਨੂੰ ਕਾਲ ਕਰਦਾ ਹੈ, ਪੁੱਛਦਾ ਹੈ ਕਿ ਨਹੀਂ ਪੁੱਛਦਾ, ਸਾਰੀ ਗੱਲ ਕਰਦੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਦੱਸੋਗੇ ਕਿ ਕਿਸ ਤਰੀਕੇ ਨਾਲ ਤੁਸੀਂ ਇੱਥੇ ਪਹੁੰਚੇ, ਕਾਰਨ ਕੀ ਬਣਿਆ?
ਮੈਂ ਪਤਾ ਇਹ ਤੇਈ ਸੰਨ ਦੀ ਗੱਲ ਆ, ਅਕਤੂਬਰ ਦੀ।
ਜੀ।
ਤੇ ਅਕਤੂਬਰ 'ਚ ਮੇਰੀ ਬਹੂ ਚਲੇ ਗਈ ਸੀ ਬਾਹਰ, ਫਿਰ ਸਤੰਬਰ 'ਚ ਮੁੰਡਾ ਗਿਆ ਸੀ ਮੇਰਾ।
ਅੱਛਾ।
ਉਹ ਤੋਂ ਬਾਅਦ ਮੈਂ ਘਰੇ ਇਕੱਲੇ ਹੀ ਰਿਹਾ ਤਿੰਨ ਚਾਰ ਮਹੀਨੇ। ਰੋਟੀ ਪਾਣੀ ਦਾ ਚਲੋ ਡੱਬਾ ਡੁੱਬਾ ਉਹਨਾਂ ਨੇ ਲਵਾਤਾ ਸੀਗਾ। ਇਕੱਲੇ ਰਹਿਣ ਕਰਕੇ ਦਾਰੂ ਦੂਰੂ ਦਾ ਥੋੜ੍ਹਾ ਜਿਹਾ ਮੈਨੂੰ ਪੀਣ ਦਾ ਸ਼ੌਂਕ ਸੀਗਾ ਪਹਿਲਾਂ ਹੀ, ਅਤੇ ਉੱਥੇ ਫਿਰ ਜ਼ਿਆਦਾ ਵੱਧ ਗਈ, ਇਕੱਲੇ ਰੋਕ ਟੋਕ ਹੋਇਆ ਨਹੀਂ ਸੀ। ਜਿਹੜੇ ਉੱਥੇ ਕਲੋਨੀ ਵਾਲੇ ਬੰਦੇ ਸੀਗੇ ਗਿੱਲ ਗਰਦਨ ਦੇ ਕੋਲੇ, ਉਹ ਇਤਰਾਜ਼ ਕਰਦੇ ਸੀਗੇ ਖਾਣ ਪੀਣ ਕਰਕੇ ਹੀ, ਜਾਂ ਫਿਰ ਜਿਹੜੀ ਕਹਿੰਦੇ ਸੀ ਇੱਥੇ ਕੁੜੀਆਂ ਬੁੜੀਆਂ ਆਉਂਦੀਆਂ ਨੇ। ਮੇਰੇ ਕੋਲ ਤਾਂ ਕੋਈ ਆਉਂਦੀ ਨਹੀਂ ਸੀਗੀ, ਠੀਕ ਹੈ ਨਹੀਂ। ਕੱਪੜੇ ਧੋਣ ਵਾਲੀ ਹਫ਼ਤੇ 'ਚ ਇੱਕ ਵਾਰੀ ਆਉਂਦੀ ਸੀ, ਦੋ ਵਾਰੀ, ਉਹ ਵੀ ਉਹ ਉਹ ਲਵਾ ਕੇ ਗਈ ਸੀਗੀ। ਉਹਨਾਂ ਨੂੰ ਪੈਸੇ ਵੀ ਉਹੀ ਦਿੰਦੇ ਸੀ। ਉਹ ਤਾਂ ਉੱਥੇ ਉੱਥੇ ਕੋਈ ਆਉਂਦਾ ਹੀ ਨਹੀਂ ਸੀਗਾ। ਅਤੇ ਉੱਥੇ ਮੈਂ ਰਾਤ ਦਾ ਦਿਨ ਸੀਗਾ ਇੱਕ ਵਾਰੀ, ਅਤੇ ਉੱਥੇ ਮੈਂ ਡਿੱਗ ਪਿਆ। ਇੱਕ ਅਕਤੂਬਰ ਦਾ ਦਿਨ ਸੀਗਾ ਤੇਈ ਦਾ। ਡਿੱਗ ਪਏ ਨਾਲ ਚੂਲਾ ਟੁੱਟ ਗਿਆ ਸੀਗਾ, ਚੂਲੇ ਤੇ ਸੱਟ ਲੱਗੀ।
ਹੂੰ
ਦੋ ਵਾਰੀ ਪਹਿਲਾਂ ਆਪਰੇਸ਼ਨ ਹੋਇਆ, ਕੋਈ ਆਰਾਮ ਰੂਮ ਨਹੀਂ ਆ। ਫਿਰ ਇੱਕ ਵਾਰੀ ਇਹਨਾਂ ਨੇ ਕਰਾਇਆ, ਹੁਣ ਬਹੁਤ ਫਰਕ ਬਹੁਤ ਆ।
ਹੂੰ ਜੀ।
ਹਾਂਜੀ। ਹੁਣ
ਤੇ ਮੁੰਡਾ ਬਾਹਰ ਚਲਾ ਗਿਆ, ਪੁੱਛਦਾ ਤੁਹਾਨੂੰ? ਤੁਹਾਡੇ ਕੋਲ ਆਂਦਾ ਮਿਲਣ ਆਉਂਦੇ ਨੇ, ਕਾਲ ਕਰਦੇ ਨੇ?
ਕਾਲ ਕੂਲ ਹੁਣ ਥੋੜ੍ਹਾ ਜਿਹਾ ਮੈਂ ਹੀ ਕਰ ਦਿੰਦਾ, ਉਹਨਾਂ ਦੀ ਤਾਂ ਘੱਟ ਹੀ ਆ ਵੈਸੇ। ਹਾਂ, ਮੈਂ ਹੀ ਕਰਦਾ ਹੁੰਦਾ।
ਅੱਛਾ। ਅੱਛਾ, ਇੱਥੇ ਤੁਸੀਂ ਰਹਿ ਰਹੇ ਹੋ, ਕਿਤੇ ਨਾ ਕਿਤੇ ਖਰਚਾ ਪਾਣੀ ਪੁੱਛਦੇ ਨੇ ਕਿ ਕੀ ਚਾਹੀਦਾ ਬਾਪੂ ਜੀ, ਕੀ ਲੈਣਾ ਆ?
ਨਹੀਂ, ਖਰਚਾ ਪਾਣੀ ਮੈਨੂੰ ਕੋਈ ਨਹੀਂ ਪੁੱਛਦਾ ਉਹ।
ਕੁਛ ਨਹੀਂ ਪੁੱਛਦਾ?
ਮੈਂ ਆਪੇ ਹੀ ਉਦੋਂ ਕਹਿ ਦਿੰਦਾ, ਜੇ ਉਹਨਾਂ ਦਿਲ ਕਦੇ ਭੇਜ ਦਿੰਦਾ ਨਹੀਂ ਨਾ ਸੀ।
ਕਦੇ ਨਹੀਂ ਪੁੱਛਿਆ ਕਿ ਕੀ ਜ਼ਰੂਰਤ ਹੈ, ਕੀ ਚਾਹੀਦਾ ਹੈ?
ਨਹੀਂ।
ਪੋਤੇ ਪੋਤਰੀਆਂ ਵੀ ਹੈ?
ਤਿੰਨ ਪੋਤੀਆਂ ਹੀ ਨੇ।
ਅੱਛਾ, ਮਨ ਕਰਦਾ ਉਹਨਾਂ ਕੋਲ ਜਾਣ ਦਾ, ਉਹਨਾਂ ਕੋਲ ਬੈਠਣ ਦਾ?
ਹਾਂ, ਬੱਜਰ ਨੂੰ ਕੋਈ ਕਰਦਾ ਤਾਂ ਹੈਗਾ ਮਨ, ਕੀ ਕਰੀਏ, ਪੋਤੀਆਂ ਯਾਦ ਆਉਂਦੀਆਂ, ਬੁੱਢੇ ਤੋਂ ਆਪਾਂ ਕੀ ਲੈਣਾ, ਆਪਾਂ ਆਪ ਠੀਕ ਹੋ ਗਏ ਇੱਥੇ ਪਰ ਰਵਾਂਗੇ, ਇਹਦੀ ਸੇਵਾ ਕਰਾਂਗੇ ਇਹਨਾਂ ਦੀ।
ਹੂੰ
ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ।
ਹੂੰ। ਕਿੰਨੀ ਉਮਰ ਕਿੰਨੀ ਹੈ ਬਾਪੂ ਜੀ ਤੁਹਾਡੀ?
ਮੇਰੀ ਸਤਾਹਠ ਸਾਲ ਦੀ ਹੈ ਜੀ।
ਸਤਾਹਠ ਸਾਲ।
ਹੂੰ।
ਸੋਚਿਆ ਸੀ ਕਿ ਸਤਾਹਠ ਸਾਲ ਦੀ ਉਮਰ ਦੇ ਵਿੱਚ ਅੱਜ ਇਹ ਦਿਨ ਜਿਹੜਾ ਦੇਖਣਾ ਪਊਗਾ?
ਨਹੀਂ ਸੋਚਿਆ ਸੀ, ਨਹੀਂ ਸੋਚਿਆ ਸੀ, ਕਦੇ ਨਹੀਂ ਸੋਚਿਆ ਸੀ ਮੈਂ, ਕਦੇ ਸੋਚਿਆ ਨਹੀਂ ਸੀ।
ਹੂੰ ਹੂੰ।
ਹਾਂ,
ਅੱਛਾ, ਇੱਕੋ ਹੀ ਮੁੰਡਾ ਹੈ ਬਸ?
ਇੱਕੋ ਮੁੰਡਾ।
ਤੇ ਉਸਨੇ ਵੀ ਇਸ ਤਰੀਕੇ ਦੇ ਹਾਲਾਤ ਬਣਾਤੇ ਕਿ ਅੱਜ ਤੁਸੀਂ ਆਸ਼ਰਮ ਦੇ ਵਿੱਚ ਆ ਕੇ ਰਹਿ ਰਹੇ ਹੋ।
ਕਦੇ ਉਹਨੂੰ ਆਪਣੇ ਪੈਸੇ ਨਹੀਂ ਦਿੱਤੇ, ਜੇ ਮੈਂ ਮੰਗ ਕੇ ਲੈਂਦਾ ਕੀ ਲੱਤੇ, ਉਹ ਵੀ ਹਜ਼ਾਰ ਹਜ਼ਾਰ ਮੰਗਦਾ, ਪੰਜ ਸੌ ਦਿੰਦਾ, ਕਦੇ ਦੇ ਦੇ ਕਦੇ ਨਾ ਦਿੱਤੇ।
ਹੂੰ ਹੂੰ
ਮੈਂ ਵੀ ਜ਼ਿਆਦਾ ਫਿਰ ਕਹਿੰਦਾ ਹੀ ਨਹੀਂ ਉਹਨੂੰ, ਕੋਈ ਗੱਲ ਨਹੀਂ, ਉੱਪਰ ਵਾਲਾ ਆਏਗਾ ਜਾਂ ਠੀਕ ਕਰੂ, ਫਿਰ ਸਾਡੀ ਵਾਰੀ ਆ ਜੂ, ਪਹਿਲਾਂ ਵੀ ਸੀਗੀ।
ਹੂੰ ਹੂੰ। ਕਦੇ ਵੀ ਨਹੀਂ ਪੁੱਛਦੇ ਹੈ?
ਹਾਂ,
ਕਦੇ ਮਤਲਬ ਏਦਾਂ ਹੁੰਦਾ ਜੇ ਅੱਜ ਬੇਬੇ ਹੁੰਦੀ ਤੇ ਸ਼ਾਇਦ ਇਹ ਦਿਨ ਨਾ ਦੇਖਣਾ ਪੈਂਦਾ?
ਨਹੀਂ ਦੇਖਣੇ ਪੈਣੇ ਸੀ, ਨਹੀਂ ਸੀ ਦੇਖਣੇ ਪੈਣੇ ਮੈਨੂੰ, ਕਰਦੇ ਹੁੰਦੇ ਇਹ ਦਿਨ ਸੀ ਦੇਖਣੇ ਪੈਣੇ ਮੈਨੂੰ ਜਿਹੜੇ ਅੱਜ ਦੇਖ ਰਿਹਾ ਮੈਂ।
ਹੂੰ ਹੂੰ।
ਹਾਂ,
ਕਿੰਨੇ ਕੁ ਆਪਣੇ ਘਰਦਿਆਂ ਨੂੰ ਮਿਸ ਕਰਦੇ ਹੋ, ਕਿੰਨੇ ਕੁ ਯਾਦ ਆਉਂਦੀ ਹੈ?
ਬਹੁਤ ਯਾਦ ਆਉਂਦੀ ਹੈ ਰਾਤ ਨੂੰ, ਕਾਫੀ ਰੋਣਾ ਰਾਣਾ ਆ ਜਾਂਦਾ, ਕਾਫੀ ਯਾਦ ਆਉਂਦੀ ਹੈ, ਕੀ ਕਰੀਏ, ਜੇ ਉਹ ਹੁੰਦੇ ਹਾਲਾਤ ਨਾ ਮੈਨੂੰ ਦੇਖਣੇ ਪੈਂਦੇ, ਨਾ ਮੇਰਾ ਮਕਾਨ ਵਿਕਦਾ।
ਹੂੰ ਹੂੰ। ਮੁੰਡੇ ਨੇ ਜਿਹੜਾ ਮਕਾਨ ਆ, ਮੁੰਡੇ ਨੇ ਵੇਚਿਆ ਕਿ ਤੁਸੀਂ ਵੇਚਿਆ?
ਉਹ ਫਿਰ ਨਾ ਤਾਂ ਮੇਰੇ ਸੀਗਾ ਨਾ ਉਹਨਾਂ ਨੇ ਫਿਰ ਮੈਨੂੰ ਕਿਹਾ, ਫਿਰ ਮੈਂ ਵੇਚਣਾ ਜੇ ਪਿਆ ਮੈਨੂੰ, ਫਿਰ ਫਿਰ ਉੱਧਰ ਦੂਜੀ ਜਗ੍ਹਾ ਲੈ ਲਿਆ, ਇੱਧਰ ਸਿੰਗਲ ਸੀਗਾ, ਉੱਧਰ ਡਬਲ ਪਾ ਲਿਆ ਸੀਗਾ।
ਹੂੰ। ਹਾਂ ਹਾਂ। ਹੂੰ।
ਹਾਂ।
ਅੱਛਾ ਵੀ ਅ, ਬਾਪੂ ਜੀ, ਤੁਸੀਂ ਉਹਨਾਂ ਨੂੰ ਪੜ੍ਹਾ ਲਿਖਾ ਕੇ ਬਾਹਰ ਭੇਜਿਆ, ਇਸ ਲਾਇਕ ਬ- ਬਣਾਇਆ ਕਿ ਉਹ ਬਾਹਰ ਜਾ ਕੇ ਆਪਣੇ ਕਾਰੋਬਾਰ ਕਰ ਸਕਣ। ਕਦੇ ਉਹਨਾਂ ਨੂੰ ਤਰਸ ਵੀ ਨਹੀਂ ਆਇਆ ਕਿ ਮੈਂ ਆਪਣੇ ਬਾਪੂ ਜੀ ਨੂੰ ਪੁੱਛ ਲਾਂ, ਕਿਉਂਕਿ ਮੇਰੇ ਵੀ ਅੱਗੇ ਕੁੜੀਆਂ ਨੇ, ਧੀਆਂ ਨੇ, ਕਹਿੰਦੇ ਵੀ ਬੜਾ ਸੋਚ ਸਮਝ ਕੇ ਚੱਲਣਾ ਚਾਹੀਦਾ ਹੈ।
ਨਹੀਂ, ਕਦੇ ਨਹੀਂ ਜੀ, ਕਦੇ ਨਹੀਂ ਇਹ ਗੱਲ, ਕਦੇ ਨਹੀਂ ਹੋਈ।
ਅੱਛਾ, ਪੋਤਰੀਆਂ ਮਿਲਣ ਆਉਂਦੀਆਂ ਨੇ ਆਪਣੇ ਦਾਦੂ ਨੂੰ ਕਿ ਹਾਂ?
ਉਹ ਵੀ ਉੱਥੇ ਬਾਹਰ ਹੀ ਨੇ।
ਕਦੇ ਗੱਲ ਹੋਈ ਹੈ ਉਹਨਾਂ ਨਾਲ?
ਹਾਂ, ਉਹਨਾਂ ਨਾਲ ਗੱਲ ਹੋ ਜਾਂਦੀ ਮੇਰੀ। ਮੈਂ ਉਹਨਾਂ ਨਾਲ ਹੀ ਗੱਲ ਕਰਕੇ ਖੁਸ਼ ਹੁੰਦਾ, ਉਹਦੀਆਂ ਨਾਲ ਹੀ।
ਕਹਿੰਦੀ ਹੂੰ। ਉਹ ਕਹਿੰਦੀ ਨਹੀਂ ਵੀ ਸਾਡੇ ਕੋਲ ਆਜੋ ਦਾਦੂ?
ਕਹਿੰਦੇ ਆ, ਮੈਂ ਕਿਹਾ ਪੁੱਤ ਠੀਕ ਹੋ ਕੇ ਆਊਂਗਾ।
ਹੂੰ।
ਮਨ ਦੇ ਵਿੱਚ ਕੋਈ ਇੱਛਾ ਹੈਗੀ ਹੈ ਕਿ ਹਾਂ ਜੇ ਮੈਂ ਜਾਵਾਂ ਜਾਂ ਉਹ ਮੇਰੇ ਕੋਲ ਆਉਣ ਤੇ ਇਹ ਚੀਜ਼ ਜਿਹੜੀ ਮੈਂ ਕਰਨੀ ਹੈ, ਜਾਂ ਫਿਰ ਉਹਨਾਂ ਨੂੰ ਮਿਲ ਕੇ ਮੈਂ ਇੱਦਾਂ ਕਰਕੇ ਰਹਿਣਾ ਆ, ਜਾਂ ਫਿਰ ਕਿਤੇ ਨਾ ਕਿਤੇ ਜਿਸ ਚੀਜ਼ ਤੋਂ ਅੱਜ ਤੁਸੀਂ ਮਤਲਬ ਕਹਿ ਸਕਦੇ ਹੋ ਕਿ ਤਰਸ ਰਹੇ ਹੋ, ਉਹ ਚੀਜ਼ ਜਿਹੜੀ ਹੈ ਕਦੇ ਨਾ ਕਦੇ ਮਿਲਣ ਦੀ ਉਮੀਦ ਰੱਖਦੇ ਹੋ?
ਹਾਂ, ਮਿਲਣ ਦੀ ਉਮੀਦ ਤਾਂ ਹੈਗੀ ਆ ਜੀ, ਮਿਲਣਗੇ ਜ਼ਰੂਰੀ।
ਨੂੰਹ ਵੀ ਨਹੀਂ ਸਮਝਦੀ ਤੁਹਾਨੂੰ?
ਨਹੀਂ, ਸਮਝਦੇ ਤਾਂ ਹੈਗੇ ਨੇ, ਹੁਣ ਬਾਹਰ ਜਾ ਕੇ ਤੁਹਾਨੂੰ ਪਤਾ ਕੌਣ ਪੁੱਛਦਾ। ਬਾਹਰ ਤਾਂ ਹਰੇਕ ਬੰਦੇ ਦਾ ਖੂਨ ਹੀ ਚਿੱਟਾ ਹੋ ਜਾਂਦਾ।
ਹੂੰ, ਕਿੰਨਾ ਟਾਈਮ ਹੋ ਗਿਆ ਇੱਥੇ ਆਸ਼ਰਮ ਤੋਂ?
ਇੱਥੇ ਹੋ ਗਏ ਹੁਣ ਚਾਰ ਕੁ ਮਹੀਨੇ ਹੋ ਗਏ ਆ।
ਚਾਰ ਕੁ ਮਹੀਨੇ। ਇੱਥੇ ਸਹੀ ਹੈ ਸਾਰਾ ਕੁਝ, ਵਧੀਆ ਹੈ?
ਬਹੁਤ ਵਧੀਆ, ਬਹੁਤ ਵਧੀਆ ਜੀ, ਇੱਥੇ ਬਹੁਤ ਵਧੀਆ। ਹਾਂ, ਬਹੁਤ ਵਧੀਆ ਘਰ ਨੂੰ, ਬਹੁਤ ਵਧੀਆ।
ਘਰ ਨਾਲੋਂ ਵਧੀਆ ਲੱਗਦਾ ਇੱਥੇ?
ਉੱਥੇ ਇਕੱਲੇ ਰਹਿੰਦੇ ਸੀ ਜੀ। ਹਾਂ, ਬਸ ਕੀ ਕਰਨਾ ਫਿਰ, ਇੱਥੇ ਹੁਣ ਸਾਰਿਆਂ ਦੇ ਵਿੱਚ ਮਨ ਲੱਗਿਆ ਹੋਇਆ।
ਅੱਛਾ, ਅਹ, ਮੈਂ ਹੈਰਾਨ ਆ ਕਿ ਜਦੋਂ ਆਪਾਂ ਕੋਈ ਚੰਗਾ ਕੰਮ ਕਰਦੇ ਨੇ, ਰਿਸ਼ਤੇਦਾਰ ਵੀ ਬੜੇ ਮਤਲਬ ਕਿ ਉਹ ਕਰਦੇ ਨੇ, ਕਿਤੇ ਨਾ ਕਿਤੇ ਟੌਂਚਬਾਜ਼ੀ ਕਰ ਦਿੰਦੇ ਨੇ, ਤਾਨੇ ਤੁੰਨੇ ਮਾਰ ਦਿੰਦੇ ਨੇ, ਪਰ ਜਦੋਂ ਮਾਪਿਆਂ ਨੂੰ ਘਰੋਂ ਬਾਹਰ ਕੱਢ ਦਿੰਦੇ ਨੇ, ਉਹਨਾਂ ਨਾਲ ਇੰਨਾ ਜ਼ਿਆਦਾ ਮਤਲਬ ਕਿ ਖਿਲਵਾੜ ਕਰਦੇ ਉਹਨਾਂ ਦੀ ਪ੍ਰਾਪਰਟੀ ਨਾਲ, ਉਹਨਾਂ ਦੇ ਕਿਤੇ ਨਾ ਕਿਤੇ ਘਰੋਂ ਬਾਹਰ ਕੱਢਦੇ ਨੇ, ਉਦੋਂ ਨਹੀਂ ਰਿਸ਼ਤੇਦਾਰ ਬੋਲਦੇ?
ਨਹੀਂ ਬੋਲਦਾ, ਕੋਈ ਨਹੀਂ ਬੋਲਿਆ ਜੀ, ਕੋਈ ਨਹੀਂ ਬੋਲਿਆ। ਮੇਰੀ ਭੈਣ ਰਹਿੰਦੀ ਹੈ ਕਿੱਥੇ, ਨਾਲ ਹੀ ਰਹਿੰਦੀ ਹੈ ਕੈਂਸਰ ਹਸਪਤਾਲ ਦੇ ਕੋਲੇ। ਕਦੇ ਫੋਨ ਵੀ ਨਹੀਂ ਉਹਦਾ ਆਇਆ, ਕਦੇ ਮਿਲਣ ਵੀ ਨਹੀਂ ਆਈ, ਦਸ ਮਿੰਟ ਦਾ ਰਸਤਾ। ਜਦ ਉਹਦੀ ਭਾਬੀ ਹੁੰਦੀ ਸੀ, ਭੱਜ ਭੱਜ ਹੁੰਦੀ ਸੀਗੀ। ਬੜਾ ਮੈਂ ਮੇਰੇ ਨੂੰ ਪਛਤਾਉਂਦਾ ਉਹ ਮੇਰਾ ਮੈਨੂੰ ਬਹੁਤ ਜ਼ਿਆਦਾ ਉਹਦਾ। ਬੱਲੇ ਬੱਲੇ ਹੁੰਦੀ ਸੀ ਉਹਦੀ ਘਰ ਦੇ ਵਿੱਚ, ਰਿਸ਼ਤੇਦਾਰਾਂ 'ਚ ਕੋਈ ਰਿਸ਼ਤੇਦਾਰ ਮੇਰੇ ਤੋਂ ਬਗੈਰ ਪੁੱਛੇ ਤੇ ਨਹੀਂ ਸੀ ਕੰਮ ਕਰਦਾ।
ਆ ਨਿਸ਼ਾਨ ਕਾਹਦੇ ਬਾਪੂ ਜੀ ਤੁਹਾਡੀ ਗਰਦਨ ਦੇ ਵਿੱਚ ਤੇ ਆ?
ਇਹ ਉਹ ਸੜ ਗਿਆ ਸੀਗਾ, ਕਹਿੰਦੇ ਵੈਲਡਿੰਗ ਦਾ ਸੇਕ ਲੱਗ ਗਿਆ ਸੀ।
ਅੱਛਾ।
ਵੈਲਡਿੰਗ ਦਾ ਕੰਮ ਕਰਦਾ ਨਾ ਮੈਂ।
ਅੱਛਾ ਅੱਛਾ, ਉਹ ਲੱਗ ਗਿਆ ਸੀ। ਉਦੋਂ ਵੀ ਮੁੰਡੇ ਨੇ ਨਹੀਂ ਪੁੱਛਿਆ?
ਨਹੀਂ, ਇਹ ਤਾਂ ਕਾਫੀ ਚਿਰ ਹੋ ਗਿਆ ਉਹਦਾ ਕਰਦੇ ਸੀਗੇ।
ਜਦੋਂ ਆਪਰੇਟ ਹੋਇਆ ਸੀ, ਠੀਕ ਹੈ, ਉਦੋਂ ਵੀ ਨਹੀਂ ਮੁੰਡੇ ਨੇ ਪੁੱਛਿਆ, ਕਦੇ ਕਾਲ ਕੀਤੀ ਵੀ ਕਿੱਦਾਂ ਹੋਇਆ, ਕਿਵੇਂ ਹੋਇਆ?
ਨਹੀਂ, ਕੋਈ ਨਹੀਂ। ਉਹ ਕਹਿੰਦਾ ਮੇਰੇ ਕੋਲ ਮਰ ਗਿਆ ਤੂੰ ਲੜੀ।
ਅੱਛਾ।
ਮੇਰੇ ਕੋਲ ਮਰ ਗਿਆ, ਏਦਾਂ ਕਹਿੰਦਾ ਮੈਨੂੰ ਬੋਲਦੇ। ਮੈਂ ਕਿਹਾ ਕੋਈ ਨਹੀਂ ਪੁੱਤ, ਤੂੰ ਜਿਉਂਦਾ ਰਹਿ, ਤੂੰ ਜਿਉਂਦਾ ਰਹਿ, ਮੈਂ ਨਹੀਂ ਤੈਨੂੰ ਕੁਝ ਕਹਿ ਸਕਦਾ, ਤੂੰ ਜੋ ਮਰਜ਼ੀ ਕਹੀ ਚੱਲ।
ਅੱਛਾ, ਮੁੰਡੇ ਨੇ ਤੁਹਾਨੂੰ ਇਦਾਂ ਦੇ ਸ਼ਬਦ ਬੋਲੇ?
ਬੋਲੇ ਆ, ਏਦਾਂ ਦੇ ਸ਼ਬਦ ਬੋਲੇ ਆ ਉਹਨੇ ਮੈਨੂੰ।
ਕਾਰਨ ਇਹ ਤੁਸੀਂ ਤੁਹਾਡੇ ਨਾਲ ਕੋਈ ਲ-
ਵੀ ਕੱਢੀਆਂ ਬਾਬਾ ਪੈਣਾ ਦੀ ਆ।
ਹਾਂ ਹਾਂ। ਤੁਹਾਡੇ ਨਾਲ ਕੋਈ ਲੜਾਈ ਝਗੜਾ ਹੋਇਆ ਸੀ ਤਾਂ ਕਰਕੇ ਜਾਂ ਉਦਾਂ ਹੀ?
ਲੜਾਈ ਝਗੜਾ ਕੋਈ ਨਹੀਂ ਸੀ ਹੋਇਆ ਜੀ। ਇਹ ਜੱਥ ਮਕਾਨ ਵਿੱਚ ਆ, ਜੱਤ ਵੀ ਇਹ ਗੱਲਾਂ ਹੋਣ ਲੱਗੀਆਂ। ਪਹਿਲਾਂ ਦੀ ਸੀ ਮੈਂ ਤਾਂ ਠੀਕ ਠਾਕ ਹੀ ਸੀ।
ਮਤਲਬ ਕਾਫੀ ਔਖਾ ਸਮੇਂ ਜਿਹੜਾ
ਹਾਂ, ਬਹੁਤ ਔਖਾ।
ਚਾਹੁੰਦੇ ਹੋ ਕਿ ਜ਼ਿੰਦਗੀ ਦੇ ਵਿੱਚ ਕਿਸੇ ਨੂੰ ਇਹ ਚੀਜ਼ ਨਾ ਦੇਖਣ ਨੂੰ ਮਿਲੇ, ਭਾਵੇਂ ਜੋ ਮਰਜ਼ੀ।
ਇਹ ਨਾ ਵੇਲੇ ਸਰੀਰ ਠੀਕ ਰਹੇ, ਤੰਦਰੁਸਤ ਰਹੇ ਸਰੀਰ।
ਹਾਂ।
ਸਰੀਰ ਠੀਕ ਆ, ਸਭ ਕੁਝ ਠੀਕ ਆ। ਸਰੀਰ ਲਾਚਾਰ ਹੋ ਗਿਆ, ਬੰਦਾ ਲਾਚਾਰ ਹੋ ਜਾਂਦਾ ਜੀ। ਹਾਂ। ਕਈ ਵਾਰੀ ਮੈਂ ਇੱਥੇ ਬਾਥਰੂਮ ਨੂੰ ਵੀ ਜਾਣ ਨੂੰ ਤਰਸਦਾ, ਦਸ ਪੈਂਦਾ ਨਾ, ਦਰਦ ਪੈਂਦਾ, ਫੇਰ ਹੌਲੀ ਹੌਲੀ ਜਾ ਵੜੀਦਾ ਬਾਥਰੂਮ 'ਚ ਵੀ।
ਕਦੇ ਰਿਸ਼ਤੇਦਾਰ ਵੀ ਨਹੀਂ? ਭਰਾ ਸੀਗੇ ਤੁਹਾਡੇ ਕੋਈ?
ਭਰਾ ਹੈਗੇ ਆ ਮੇਰੇ। ਆਹ ਦੋ ਭਾਈ ਨੇ, ਇੱਕ ਸਾਰਿਆਂ ਨੂੰ ਛੋਟਾ ਆ ਜਾਂਦਾ ਇੱਥੇ।
ਪੁੱਛਦੇ ਹੋ? ਅੱਛਾ।
ਜਿਹੜਾ ਮੇਥੋਂ ਛੋਟਾ ਉਹ ਨਹੀਂ ਆਉਂਦਾ।
ਉਹ ਨਹੀਂ ਆਉਂਦਾ। ਮਤਲਬ ਇੱਕ ਭਰਾ ਆਂਦਾ, ਹੋਰ ਨਹੀਂ ਆਉਂਦੇ?
ਉਹ ਨਹੀਂ ਆਉਂਦੇ ਬਾ, ਕੋਈ ਨਹੀਂ ਆਉਂਦਾ।
ਜ਼ਿੰਦਗੀ ਤੋਂ ਕੀ ਮਤਲਬ ਕਿ ਕੀ ਸ਼ਿਕਾਇਤ ਰੱਖਦੇ ਹੋ ਕਿ ਅੱਜ ਤੱਕ ਇੰਨਾ ਕੁਝ ਕੀਤਾ, ਇੰਨੀ ਮਿਹਨਤ ਕੀਤੀ, ਪਰ ਫਿਰ ਵੀ ਅੱਜ ਇਹ ਦਿਨ ਦੇਖਣਾ ਪੈ ਰਿਹਾ?
ਜ਼ਿੰਦਗੀ ਵਿੱਚ ਦੇਖੋ ਜੀ, ਹੁਣ ਮੈਂ ਵੀ ਠੀਕ ਹੋ ਕੇ ਕੰਮ ਤਾਂ ਕਰੂੰਗਾ, ਫਿਰ ਮੈਂ ਇਕੱਲੇ ਇਕੱਲੇ ਨੂੰ ਪੁੱਛੂੰਗਾ।
ਹੂੰ
ਪੁੱਛਣਾ ਕੀ ਹੈ, ਮੈਂ ਜਾਣਾ ਹੀ ਨਹੀਂ ਕਿਸੇ ਕੋਲੇ, ਤੇ ਫਿਰ ਮੇਰੇ ਕੋਲੇ ਆਉਣਗੇ।
ਹੂੰ।
ਮੈਂ ਕਿਸੇ ਕੋਲ ਨਹੀਂ ਜਾਣਾ, ਆਹ ਘਰ ਮੈਂ ਛੱਡਣਾ ਨਹੀਂ ਗਾ ਇੱਥੇ।
ਠੀਕ ਹੈ। ਆਪਣੇ ਮੁੰਡੇ ਨੂੰ ਕੁਝ ਕਹਿਣਾ ਚਾਹੋਗੇ, ਕੁਝ ਮੈਸੇਜ ਦੇਣਾ ਚਾਹੋ?
ਮੈਂ ਉਹਨੂੰ ਕੁਛ ਨਹੀਂ ਕਹਿਣਾ ਚਾਹੁੰਦਾ। ਮੈਂ ਕਹਿੰਦਾ, ਪੁੱਤ ਤੂੰ ਠੀਕ ਰਹਿ, ਜਿੱਥੇ ਵੀ ਹੈ ਖੁਸ਼ ਰਹਿ, ਤਰੱਕੀਆਂ ਬਖਸ਼।
ਹੂੰ ਹੂੰ।
ਹਾਂ, ਮੇਰੀ ਪੋਤੀਆਂ ਨੂੰ ਸ਼ਾਬਾਸ਼ ਦਿਓ।
ਬਿਲਕੁਲ, ਕਿਤੇ ਨਾ ਕਿਤੇ ਔਲਾਦ ਤੋਂ ਬੜਾ ਕੁਝ ਕਰ ਜਾਂਦੀ ਹੈ, ਪਰ ਮਾਪਿਆਂ ਦੇ ਦਿਲ ਤੋਂ ਕਦੇ ਨਹੀਂ ਔਲਾਦ ਲਈ ਕੁਝ ਗਲਤ ਨਿਕਲਦਾ।
ਨਹੀਂ ਵਿਸਰਦੇ, ਨਹੀਂ ਗੱਲ ਨਿਕਲਦਾ, ਨਹੀਂ ਨਿਕਲਦਾ।
ਸੋ ਆ ਤੁਸੀਂ ਦੇਖ ਲਿਆ ਕਿ ਕਿਸ ਤਰੀਕੇ ਦੇ ਬਾਪੂ ਜੀ ਦੇ ਦੁੱਖ ਨੇ। ਹਮੇਸ਼ਾ ਹੀ ਆਪਾਂ ਦੇਖਦੇ ਹਾਂ ਕਿ ਇੱਕ ਮਰਦ ਦੀ, ਯਾਨੀ ਕਿ ਇੱਕ ਜੈਂਟਸ ਦੀਆਂ ਅੱਖਾਂ ਦੇ ਵਿੱਚ ਉਦੋਂ ਹੰਝੂ ਆਉਂਦੇ ਨੇ ਜਦੋਂ ਉਹ ਬਿਲਕੁਲ ਆਪਣੇ ਦਿਲੋਂ ਦੁਖੀ ਹੋਵੇ, ਆਪਣੇ ਪਰਿਵਾਰ ਵੱਲੋਂ ਦੁਖੀ ਹੋਵੇ, ਪਰ ਇੱਕ ਪੁੱਤ ਵੱਲੋਂ ਇਸ ਤਰੀਕੇ ਦੇ ਸ਼ਬਦਾਵਲੀ ਜਿਹੜੀ ਹੈ ਵਰਤੀ ਗਈ ਹੈ ਕਿ ਮੇਰੇ ਵੱਲੋਂ ਤੁਸੀਂ ਅੱਜ ਹੀ ਮਰ ਗਏ ਹੋ। ਮਤਲਬ ਬਹੁਤ ਆਪਾਂ ਕਹਿ ਸਕਦੇ ਹਾਂ ਕਿ ਕਿੰਨੇ ਲੋਕੀ ਜਿਹੜੇ ਨੇ ਲੋ ਬੋਲ ਜਾਂਦੇ ਨੇ, ਕਿੰਨੇ ਲੋਕੀ ਜਿਹੜੇ ਨੇ ਗਲਤ ਬੋਲ ਜਾਂਦੇ ਨੇ ਆਪਣੇ ਮਾਪੇ ਨੂੰ। ਕਿਤੇ ਨਾ ਕਿਤੇ ਇਹ ਜਿਹੜੇ ਆਪਾਂ ਅੱਜ ਦੇਖ ਰਹੇ ਹਾਂ, ਤੁਸੀਂ ਐਗਜ਼ਾਮਪਲ ਹੀ ਦੇਖ ਰਹੇ ਹੋ ਕਿ ਕਲਯੁੱਗ ਆ, ਕਿਸ ਤਰੀਕੇ ਨਾਲ ਆਪਣੇ ਪਿਓ ਨੂੰ ਜਿਹੜਾ ਹੈ ਰਵਾਇਆ ਜਾ ਰਿਹਾ ਹੈ। ਇੱਕ ਪਿਓ ਜਿਹੜਾ ਕਿ ਆਪਣੇ ਮੁੰਡੇ ਲਈ ਤਰਸ ਰਿਹਾ, ਆਪਣੀ ਪੋਤਿਆਂ ਲਈ ਲਈ ਤਰਸ ਰਿਹਾ ਹੈ। ਸੋ ਤੁਸੀਂ ਇਹਨਾਂ ਬਾਰੇ ਕੀ ਕਹਿਣਾ ਚਾਹੋਗੇ, ਇੱਦਾਂ ਦੀ ਔਲਾਦ ਬਾਰੇ? ਕਮੈਂਟ ਕਰਕੇ ਆਪਣੀ ਰਾਏ ਜਿਹੜੀ ਹੈ ਜ਼ਰੂਰ ਦਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਵਿਪਨ ਬੱਸੀ ਨਾਲ।